ਮਾਂ ਕਰਤੀਓ ਤੇਰੀ ਗੋਦ ਨੂੰ ਜਨ ਹੋਰ ਬਥੇਰੇ ਮਾਂ ਕਰਤੀਓ ਤੇਰੀ ਗੋਦ ਨੂੰ ਜਨ ਹੋਰ ਬਥੇਰੇ ਤੂੰ ਮਗਦਾ ਰਹੀ ਵੇ ਸੂਰ ਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰ ਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਭਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਜੰਮਦਾ ਪੰਦਾ ਸਰੀਏ ਟਕੇ ਆਂਦੀ ਮੀਰੀ ਪੀਰੀਏ ਜਿੱਥੇ ਕਰਜੇ ਹੇਠ ਪੰਜੀਰੀਏ ਬਾਪੂ ਦੇ ਕਰਜੇ ਦੇ ਸੂਤ ਪੁੱਤਮ ਦੇ ਜਿਹੜੇ ੀਆਂ ਹੋ ਕੇ ਭਰ ਦੀਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਮਾਂ ਤਰਪੀਓ ਤੇਰੀ ਗੋਦ ਨੂੰ ਜਨ ਹੋਰ ਬਥੇਰੇ ਮਾਂ ਘਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਭਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਜੰਮਦਾ ਬੁੰਦਾ ਸਰੀਏ ਟਕੇ ਆਂਦੀ ਮੀਰੀ ਪੀਰੀਏ ਜਿੱਥੇ ਕਰਜੇ ਹੇਠ ਪੰਜੀਰੀਏ ਬਾਪੂ ਦੇ ਕਰਜੇ ਦੇ ਸੂਤ ਪੁੱਤ ਮਦੇ ਜਿਹੜੇ ਦੀਆਂ ਹੋ ਕੇ ਭਰ ਦੀਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਮਾਂ ਤਰਪੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਭਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਜੰਮਦਾ ਪਉਂਦਾ ਸਰੀਏ ਟਕੇ ਆਂਦੀ ਮੀਰੀ ਪੀਰੀਏ ਜਿੱਥੇ ਕਰਜੇ ਹੇਠ ਪੰਜੀਰੀਏ ਬਾਪੂ ਦੇ ਕਰਜੇ ਦੇ ਸੂਤ ਪੁੱਤ ਮਦੇ ਜਿਹੜੇ ਧੀਆ ਉਨਕੇ ਭਰਦੀਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਮਾਂ ਤਰਪੀਏ ਤੇਰੀ ਗੋਦ ਨੂੰ ਜਨ ਹੋਰ ਬਥੇਰੇ ਮਾਂ ਤਰਪੀਏ ਤੇਰੀ ਗੋਦ ਨੂੰ ਜਨ ਹੌਰ ਬਥੇਰੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਭਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਜੰਮਦਾ ਪਉਂਦਾ ਸਰੀਏ ਕਕੇ ਆਂਦੀ ਮੀਰੀ ਪੀਰੀਏ ਜਿੱਥੇ ਕਰਜੇ ਹੇਠ ਪੰਜੀਰੀਏ ਬਾਪੂ ਦੇ ਕਰਜੇ ਦੇ सूद-ਪੁੱਤ ਮਦੇ ਜਿਹੜੇ ਧੀਆ ਹੋ ਕੇ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮਿਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਮਾਂ ਤਰਪੀਏ ਤੇਰੀ ਗੋਦ ਨੂੰ ਜਨ ਹੋਰ ਬਥੇਰੇ ਮਾਂ ਤਰਪੀਏ ਤੇਰੀ ਗੋਦ ਨੂੰ ਜਨ ਹੋਰ ਬਥੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਭਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਜੰਮਦਾ ਬੰਦਾ ਸਿਰੀਏ ਟਕੇ ਆਂਦੀ ਮੀਰੀ ਪੀਰੀਏ ਜਿੱਥੇ ਕਰਜੇ ਢ ਪੰਜੀਰੀਏ ਬਾਪੂ ਦੇ ਕਰਜੇ ਦੇ ਸੂਤ ਪੁੱਤ ਮਦੇ ਜਿਹੜੇ ਧੀਆ ਹੋ ਕੇ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਮਾਂ ਤਰਪੀਓ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਮਾਂ ਘਰਤੀਓ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਭਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਜੰਮਦਾ ਬੰਦਾ ਸਿਰੀਏ ਟਕੇ ਆਂਦੀ ਮੀਰੀ ਪੀਰੀਏ ਜਿੱਥੇ ਕਰ ਜੇ ਢ ਪੰਜੀਰੀਏ ਬਾਪੂ ਦੇ ਕਰ ਜੇ ਦੇ ਸੂਤ ਪੁੱਤ ਮਦੇ ਜਿਹੜੇ ਧੀਆ ਹੋ ਕੇ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਮਾਂ ਧਰਤੀਓ ਤੇਰੀ ਗੋਦ ਨੂੰ ਜਨ ਹੋਰ ਬਥੇਰੇ ਮਾਂ ਧਰਤੀਓ ਤੇਰੀ ਗੋਦ ਨੂੰ ਜਨ ਹੋਰ ਬਥੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਭਗਦੇ ਅੱਖਾਂ ਚੁੰਨੀਆ ਤੇ ਤੰਦ ਕਰੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਜੰਮਦਾ ਬੰਦਾ ਸਰੀਏ ਟਕੇ ਆਂਦੀ ਮੀਰੀ ਪੀਰੀਏ ਜਿੱਥੇ ਕਰ ਜੇ ਠ ਪੰਜੀਰੀ ਏ ਬਾਪੂ ਦੇ ਕਰਜੇ ਦੇ सूद ਪੁੱਤ ਮਦੇ ਜਿਹੜੇ ਤੀਆਂ ਹੋ ਕੇ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ